ਘੱਟੋ ਘੱਟ 3 ਤੋਂ 4000 ਬੰਦਾ ਆ, ਇਹ ਸਾਰਾ ਚੰਨੀ ਸਾਹਿਬ ਨੂੰ ਤੇ ਸਾਡੀ ਯੂਥ ਕਾਂਗਰਸ ਨੂੰ ਪਿਆਰ ਕਰਦੇ ਆ।
ਆਮ ਆਦਮੀ ਪਾਰਟੀ 'ਚ ਰੋਜ਼ ਕੋਈ ਨਾ ਕੋਈ ਇੰਟਰਵਿਊ ਹੁੰਦਾ, ਇਹ ਕਰਾਤਾ, ਉਹ ਕਰਾਤਾ। ਜਿਹੜੇ ਕੰਮ ਪਹਿਲਾਂ ਹੀ ਹੋ ਚੁੱਕੇ ਸੀ, ਬਸ ਇਹਨਾਂ ਦਾ ਸਾਈਨ ਹੋ ਰਿਹਾ, ਕੰਮ ਉਹ ਪਹਿਲਾਂ ਹੀ ਹੋ ਚੁੱਕੇ ਸੀਗੇ। ਜਿਹੜਾ ਬੰਦਾ 3 ਮਹੀਨੇ ਸੀਐਮ ਰਿਹਾ ਔਰ 3 ਮਹੀਨੇ 'ਚ ਉਹਨੇ ਕਿੰਨਾ ਕੁਝ ਬਦਲਿਆ, ਇਹ ਸਾਰਿਆਂ ਨੂੰ ਪਤਾ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੀ ਪਾਰਟੀ ਦੇ ਵਿੱਚ ਪੈਰ ਰੱਖੋਗੇ ਪੋਲਿਟਿਕਸ ਦੇ ਵਿੱਚ?
ਦੇਖੋ ਜੀ, ਅਸੀਂ ਪੋਲਿਟਿਕਸ ਵਾਲੇ ਬੰਦੇ ਹੈ ਨਹੀਂ, ਨਾ ਅਸੀਂ ਪੋਲਿਟਿਕਸ 'ਚ ਆਉਣ ਦੀ ਸੋਚਦੇ ਹਾਂ।
ਕਹਿੰਦੇ ਜਿੱਤ ਸਾਡੀ ਪੱਕੀ, ਐਲਾਨ ਹੋਣਾ ਬਾਕੀ ਆ। ਚੰਨੀ ਸਾਹਿਬ ਦੇ ਜਿਹੜੇ ਕਾਰਜਕਾਰੀ ਕੰਮ ਆ, ਉਹਨਾਂ ਦੇ ਕੀਤੇ ਕੰਮਾਂ ਦੀ ਉਹਨਾਂ ਨੂੰ ਜਿੱਤ ਮਿਲ ਰਹੀ ਆ, ਨਾ ਕਿ ਜੇ ਅਸੀਂ ਸੋਚੀਏ ਨਾ ਅਸੀਂ ਕੋਈ ਨਹੀਂ ਜਿੱਤ ਦਿਵਾਉਣ ਵਾਲੇ।
ਤੇ ਯੂਥ ਦੀ ਸਰ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਹੈ ਯੂਥ ਦੀ, ਤੁਹਾਡੇ ਨਜ਼ਰੀਏ ਨਾਲ ਕੀ ਦੇਖਣ ਨੂੰ ਮਿਲਦੀ ਹੈ?
ਯੂਥ ਦੀ ਨਸ਼ੇ ਦੀ ਪ੍ਰੋਬਲਮ ਹੈ, ਬੇਰੋਜ਼ਗਾਰੀ ਦੀ ਪ੍ਰੋਬਲਮ ਹੈ, ਯੂਥ ਬਾਹਰ ਜਾ ਰਿਹਾ, ਨੌਕਰੀਆਂ ਮਿਲ ਨਹੀਂ ਰਹੀਆਂ।
ਅਸੀਂ ਚੰਨੀ ਦੇ ਕੰਮਾਂ ਦੇ ਕਰਕੇ ਸਾਰੇ ਜਣੇ ਯੂਥ ਵੀ ਨਾਲ ਜੁੜੇ ਆ।
ਕਾਨੂੰਨ ਵਿਵਸਥਾ ਦੀ ਸਮੱਸਿਆ ਹੋ ਗਈ, ਆਏ ਦਿਨ ਕੋਈ ਨਾ ਕੋਈ ਇਨਸੀਡੈਂਟ, ਕੋਈ ਨਾ ਕੋਈ ਜੁਰਮ ਸ਼ਰੇ ਬਾਜ਼ਾਰ ਹੋ ਰਿਹਾ ਆ, ਹਨਾ। ਇਹਨਾਂ ਸਾਰੀਆਂ ਤੋਂ ਨਿਜਾਤ ਦਿਵਾਉਣ ਦੀ ਉਮੀਦ ਸਾਨੂੰ ਸਰਦਾਰ ਚਰਨਜੀਤ ਸਿੰਘ ਚੰਨੀ ਤੋਂ ਆ।
ਜਿਹੜੀ ਯੂਥ ਕਾਂਗਰਸ ਜਲੰਧਰ ਆ, ਉਹ ਪੂਰਨ, ਭਾਵੇਂ ਅਕਾਲੀ ਦਲ ਦੀ, ਭਾਵੇਂ ਆਮ ਆਦਮੀ ਪਾਰਟੀ ਦੀ ਤੇ ਭਾਵੇਂ ਕਾਂਗਰਸ ਪਾਰਟੀ ਦੀ, ਉਹ ਪੂਰਨ ਚੰਨੀ ਸਾਹਿਬ ਦੇ ਨਾਲ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Sanjhveer Singh, red zone crime news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਐਮਪੀ ਦੀਆਂ ਚੋਣਾਂ ਲੋਕਾਂ ਦੇ ਵਿੱਚ ਇੱਕ ਅਲੱਗ ਹੀ ਜੋਸ਼ ਭਰਿਆ ਹੋਇਆ, ਵੱਖ-ਵੱਖ ਪਾਰਟੀਆਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਦੀਪਨਗਰ ਤੋਂ ਸਾਡੇ ਵਿਸ਼ਾਲ ਜੀ ਜੋ ਕਿ ਭਾਰੀ ਇਕੱਠ ਨੂੰ ਸੰਬੋਧਨ ਕਰਦੇ ਹੋਏ ਚੰਨੀ ਜੀ ਦੇ ਹੱਕ ਦੇ ਵਿੱਚ ਇੱਕ ਭਾਰੀ ਰੈਲੀ ਕੱਢ ਰਹੇ ਨੇ।
ਦੇਖੋ, ਇਹ ਤਾਂ ਸਾਡਾ ਸੁਭਾਗਿਆ ਕਿ ਚੰਨੀ ਸਾਹਿਬ ਨੂੰ ਇੱਧਰੋਂ ਸੀਟ ਮਿਲੀ ਹੈ, ਟਿਕਟ ਆਪਣੇ ਜਲੰਧਰੋਂ ਮਿਲੀ ਹੈ। ਜਿਹੜਾ ਬੰਦਾ 3 ਮਹੀਨੇ ਸੀਐਮ ਰਿਹਾ ਔਰ 3 ਮਹੀਨੇ 'ਚ ਉਹਨੇ ਕਿੰਨਾ ਕੁਝ ਬਦਲਿਆ, ਇਹ ਸਾਰਿਆਂ ਨੂੰ ਪਤਾ ਹੈ। ਕਿੰਨਿਆਂ ਦੇ ਮੀਟਰ ਤੇ ਬਿਜਲੀ ਦੇ ਬਿੱਲ ਮਾਫ ਹੋਏ ਹੈ, ਕਿੰਨਿਆਂ ਨੂੰ, ਔਰ ਇਹੀ ਬਿਜਲੀ ਹੁਣ ਆਮ ਆਦਮੀ ਫ੍ਰੀ ਦੇ ਕੇ ਵੋਟਾਂ ਮੰਗ ਰਹੀ, ਜਿਹੜਾ ਚੰਨੀ ਸਾਹਿਬ ਪਹਿਲਾਂ ਹੀ ਕਰ ਚੁੱਕੇ ਆ, ਠੀਕ ਨਹੀਂ? ਤੇ ਸਾਨੂੰ ਇੱਦਾਂ ਦੇ ਬੰਦੇ ਦਾ ਸਾਥ ਦੇਣਾ ਹੈ ਤੇ ਜਿਹੜੇ ਵੀ ਚੰਨੀ ਸਾਹਿਬ ਦੇ ਕਰੀਬੀ ਹੈ, ਜਿਹੜੇ ਉਹਨਾਂ ਨੂੰ ਮਿਲ ਚੁੱਕੇ ਆ, ਉਹ ਸਾਰਿਆਂ ਨੂੰ ਪਤਾ ਕਿ ਚੰਨੀ ਸਾਹਿਬ ਕਿੰਨੇ ਕੁ ਵਧੀਆ ਸ਼ਖਸੀਅਤ ਹੈਗੇ ਆ, ਜਿਹੜੇ ਅੱਗੇ ਜੇ ਐਮਪੀ ਸਾਡੇ ਬਣਦੇ ਆ ਤੇ ਉਹ ਸਾਰੇ ਬੰਦਿਆਂ ਦੇ ਨਾਲ ਵੀ ਖੜੂਗੇ। ਸਾਨੂੰ ਚੰਨੀ ਸਾਹਿਬ ਵਰਗੇ ਬੰਦੇ ਦੀ ਸਾਨੂੰ ਲੋੜ ਹੈ ਤੇ ਸਾਨੂੰ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ।
ਜੇ ਮੌਜੂਦਾ ਸਰਕਾਰ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗੱਲ ਕਰੀਏ, ਉਹ ਆਉਣ ਵਾਲੇ ਸਮੇਂ 'ਚ ਕੀ ਕਾਰਜ ਕਰ ਪਾਊਗੀ ਜਾਂ ਨਹੀਂ ਕਰ ਪਾਊਗੀ ਜਿਸ ਨੂੰ ਤੁਸੀਂ ਚੰਨੀ ਨੂੰ ਸਪੋਰਟ ਕਰ ਰਹੇ ਹੋ?
ਦੇਖੋ ਜੀ, ਮੀਡੀਆ 'ਚ ਸਾਰੇ ਹੀ ਕਹਿੰਦੇ ਕੰਮ ਹੋ ਰਹੇ ਆ। ਆਮ ਆਦਮੀ ਪਾਰਟੀ 'ਚ ਰੋਜ਼ ਕੋਈ ਨਾ ਕੋਈ ਇੰਟਰਵਿਊ ਹੁੰਦਾ, ਇਹ ਕਰਾਤਾ, ਉਹ ਕਰਾਤਾ। ਜਿਹੜੇ ਕੰਮ ਪਹਿਲਾਂ ਹੀ ਹੋ ਚੁੱਕੇ ਸੀ, ਬਸ ਇਹਨਾਂ ਦਾ ਸਾਈਨ ਹੋ ਰਿਹਾ, ਕੰਮ ਉਹ ਪਹਿਲਾਂ ਹੀ ਹੋ ਚੁੱਕੇ ਸੀਗੇ। ਦੇਖੋ, ਖਾਮੀਆਂ ਜਾਂ ਉਹਨਾਂ ਨੇ ਕੀ ਵਧੀਆ ਕੰਮ ਕੀਤਾ, ਇਹ ਮੈਂ ਨਹੀਂ ਦੱਸੂਗਾ। ਇਹ 3 2.5 3 ਸਾਲ ਰਹਿ ਗਏ, ਇਹ ਜਨਤਾ ਨੂੰ ਸਾਰਿਆਂ ਨੂੰ ਪਤਾ, ਮੇਰੇ ਦੱਸਣ ਦੀ ਇਹ 'ਚ ਕੋਈ ਲੋੜ ਨਹੀਂ ਹੈਗੀ। ਇਹ ਆਪਣੇ ਵੋਟ ਨਾਲ ਜਵਾਬ ਆਮ ਆਦਮੀ ਪਾਰਟੀ ਨੂੰ ਆਪਣੇ ਆਪ ਮਿਲ ਜਾਏਗਾ।
ਤੇ ਲਾਸਟ ਵਿੱਚ ਤੁਹਾਨੂੰ ਮੈਂ ਕੁਐਸਚਨ ਕਰਨਾ ਚਾਹੁੰਦਾ ਕਿ ਇੰਨਾ ਰੁਝਾਨ ਦੇਖ ਕੇ ਲੱਗਦਾ ਕਿ Youth ਤੁਹਾਡੇ ਨਾਲ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੀ ਪਾਰਟੀ ਦੇ ਵਿੱਚ ਪੈਰ ਰੱਖੋਗੇ ਪੋਲਿਟਿਕਸ ਦੇ ਵਿੱਚ?
ਦੇਖੋ ਜੀ, ਅਸੀਂ ਪੋਲਿਟਿਕਸ ਵਾਲੇ ਬੰਦੇ ਹੈ ਨਹੀਂ, ਨਾ ਅਸੀਂ ਪੋਲਿਟਿਕਸ 'ਚ ਆਉਣ ਦੀ ਸੋਚਦੇ ਹਾਂ। ਅਸੀਂ ਬਸ ਪੰਜਾਬ ਬਾਰੇ ਸੋਚਦੇ ਹਾਂ। ਜਿਹੜਾ ਮੇਰੇ ਭਰਾ ਇਹ ਸਾਰੇ ਇਕੱਠੇ ਹੋਏ ਆ, ਅਸੀਂ Youth ਦੇ ਬਾਰੇ ਸੋਚਦੇ ਹਾਂ ਕਿ Youth ਨੇ ਭਵਿੱਖ ਬਣਨਾ ਦੇ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ, ਤੇ ਮੈਂ ਇਹਨਾਂ ਦੇ ਨਾਲ ਹੈ, ਮੈਂ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਨਹੀਂ ਹੈ। ਮੈਨੂੰ ਕਾਂਗਰਸ ਵੱਲੋਂ ਚੰਨੀ ਸਾਹਿਬ ਜਦ ਇੱਥੇ ਉਹਨਾਂ ਨੂੰ ਟਿਕਟ ਮਿਲੀ ਤੇ ਮੈਨੂੰ ਲੱਗਾ ਕਿ ਇਸ ਵਾਰ ਸਹੀ ਬੰਦੇ MP ਲਈ ਸਾਡੇ ਜਲੰਧਰੋਂ ਇਹੀ ਹੈ, ਤੇ ਮੈਂ ਉਹਨਾਂ ਦਾ ਸਾਥ ਦੇ ਰਿਹਾ। ਮੇਰਾ ਇਹ ਪੋਲਿਟਿਕਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਤੁਹਾਡੀ ਪਰਸਨਲ ਤੌਰ ਤੇ ਤੁਹਾਡੀ ਚੰਨੀ ਸਾਹਿਬ ਨਾਲ ਕਦੀ ਗੱਲ ਹੋਈ ਹੈ ਮੁੱਦਿਆਂ ਨੂੰ ਲੈ ਕੇ, ਜਿਹੜੇ ਨੌਜਵਾਨ ਪੀੜ੍ਹੀ ਨੂੰ ਜਿਹੜਾ ਬੇਰੋਜ਼ਗਾਰੀ ਚੱਲ ਰਹੀ ਹੈ, ਇਸ ਨੂੰ ਲੈ ਕੇ ਤੁਹਾਡੀ ਟਿੱਪਣੀ ਹੋਈ ਉਹਨਾਂ ਨਾਲ?
ਦੇਖੋ, ਜਦੋਂ ਚੰਨੀ ਸਾਹਿਬ ਇੱਥੇ ਆਏ, ਆਪਣੇ ਇਲੈਕਸ਼ਨਸ ਦੀ ਤਿਆਰੀ ਕਰ ਰਹੇ ਹਾਂ, ਅਸੀਂ ਰੈਗੂਲਰ ਬੇਸਿਸ ਤੇ ਉਹਨਾਂ ਤੋਂ ਮਿਲਦੇ ਰਹੇ ਹਾਂ ਅਤੇ ਜਿਹੜਾ Youth ਹੈ, ਆਪਣੀ Youth ਦੀ ਪ੍ਰੋਬਲਮਸ ਦੱਸਦੇ ਰਹੇ ਹਾਂ। ਇੱਥੇ ਨਸ਼ੇ ਪੱਤੇ ਨੂੰ ਲੈ ਕੇ ਜੋ ਕੰਮ ਚੱਲ ਰਿਹਾ ਉਹਦੇ ਬਾਰੇ ਡਿਸਕਸ਼ਨ ਹੋਈ ਹੈ। ਸਪੋਰਟਸ ਜਿਹੜਾ ਪਿੱਛੇ ਰਹਿ ਰਿਹਾ, ਨਸ਼ੇ ਪੱਤੇ ਅੱਗੇ ਵਧ ਰਹੇ ਹੈ, ਆਪਾਂ ਇਸ ਗੱਲ ਬਾਰੇ ਵੀ ਸਾਰੀ ਡਿਸਕਸ਼ਨ ਕੀਤੀ ਹੈ ਤੇ ਹੌਲੀ ਹੌਲੀ ਆਪਾਂ ਸੁਧਾਰ ਕਰਾਂਗੇ। ਚੰਨੀ ਸਾਹਿਬ ਨੂੰ ਲਿਆ ਕੇ, ਉਹਨਾਂ ਦੇ ਨਾਲ ਖੜ ਕੇ, ਉਹਨਾਂ ਨੂੰ ਵੋਟਾਂ ਪਵਾ ਕੇ, ਫਿਰ ਉਹਨਾਂ ਦੇ ਹੈਲਪ ਨਾਲ ਇਹ ਸਾਰੇ ਕੰਮ ਅਸੀਂ ਕਰਾਂਗੇ ਆਪਣੇ ਭਰਾਵਾਂ ਲਈ।
ਭਾਜੀ, ਕੀ ਲੱਗਦਾ ਤੁਹਾਨੂੰ ਹੁਣ ਚੰਨੀ ਸਾਹਿਬ ਦਾ ਕਿੱਦਾਂ ਰੁਝਾਨ ਦੇਖ ਕੇ ਤਾਂ ਲੱਗਦਾ Youth ਨੂੰ ਕਿ ਚੰਨੀ ਸਾਹਿਬ ਨੂੰ ਹੁਣ ਜਿੱਤ ਜਿਹੜੀ ਹੈ ਯਕੀਨੀ ਬਣੂਗੀ?
ਯਕੀਨੀ ਨਹੀਂ, ਜਿੱਤ ਚੁੱਕੇ ਹਾਂ ਅਸੀਂ, ਬਸ ਐਲਾਨ ਹੋਣਾ ਬਾਕੀ ਆ। ਕਹਿੰਦੇ ਜਿੱਤ ਸਾਡੀ ਪੱਕੀ, ਐਲਾਨ ਹੋਣਾ ਬਾਕੀ ਆ। ਚੰਨੀ ਸਾਹਿਬ ਦੇ ਜਿਹੜੇ ਕਾਰਜਕਾਰੀ ਕੰਮ ਆ, ਉਹਨਾਂ ਦੇ ਕੀਤੇ ਕੰਮਾਂ ਦੀ ਉਹਨਾਂ ਨੂੰ ਜਿੱਤ ਮਿਲ ਰਹੀ ਆ, ਨਾ ਕਿ ਜੇ ਅਸੀਂ ਸੋਚੀਏ ਨਾ ਅਸੀਂ ਕੋਈ ਨਹੀਂ ਜਿੱਤ ਦਿਵਾਉਣ ਵਾਲੇ। ਠੀਕ ਆ, Youth ਇੱਕ ਰੀੜ੍ਹ ਦੀ ਹੱਡੀ ਹੁੰਦੀ ਹੈ ਇਸ ਚੀਜ਼ ਦੀ, ਪਰ ਚੰਨੀ ਸਾਹਿਬ ਦੇ ਉਹਨਾਂ ਦੇ ਆਪਣੇ ਕੰਮ ਕੀਤੇ ਹੋਏ ਉਹਨਾਂ ਨੂੰ ਜਿਤਾ ਰਹੇ ਆ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਖੁਸ਼ ਰੱਖੇ ਔਰ ਬਹੁਤ ਵੱਡੀ ਲੀਡ ਨਾਲ ਜਿੱਤਣਗੇ ਚੰਨੀ ਸਾਹਿਬ।
ਜੇ ਮੌਜੂਦਾ ਸਰਕਾਰ ਦੀ ਗੱਲ ਕਰੀਏ ਆਪਾਂ ਸਰ, ਕੀ ਕੀ ਕਮੀਆਂ ਪੇਸ਼ੀਆਂ ਨਜ਼ਰ ਆਈਆਂ ਕਿ ਚੰਨੀ ਸਾਹਿਬ ਨੂੰ ਨਹੀਂ ਸਪੋਰਟ ਕਰ ਰਹੇ?
ਸੰਧੂ ਆ ਜਾਓ ਓਏ। ਭਾਜੀ, ਚੰਨੀ ਸਾਹਿਬ ਇੱਕ ਨੇਕ ਇਨਸਾਨ ਆ। ਇੱਕ ਉਹ ਹਰ ਜਿਹੜੇ ਆਪਣੇ ਰੋਜ਼ਗਾਰ ਨੂੰ, ਆਪਣੇ ਗਰੀਬ ਤਬਕੇ ਨੂੰ, ਜ਼ਰੂਰਤਮੰਦਾਂ ਨੂੰ, ਹਰ ਬੰਦੇ ਦੀ ਹੈਲਪ ਕਰਦੇ, ਹਰ ਇਨਸਾਨ ਨਾਲ ਖੜੇ ਆ। ਇਸ ਕਰਕੇ ਹਰ Youth ਦਾ ਫਰਜ਼ ਬਣਦਾ ਕਿ ਅਸੀਂ ਚੰਨੀ ਸਾਹਿਬ ਨੂੰ ਜਿਤਾਈਏ ਔਰ ਨਸ਼ੇ ਦੇ ਉਹ ਸਖਤ ਖਿਲਾਫ ਆ। ਤੁਸੀਂ ਦੇਖ ਰਹੇ ਆ ਥੋੜੇ ਦਿਨਾਂ ਤੋਂ ਨਸ਼ੇ ਤੇ ਹੀ ਬੋਲ ਰਹੇ ਆ ਕਿ ਨਸ਼ਾ ਖਤਮ ਕਰੋ, ਨਸ਼ਾ ਖਤਮ ਕਰੋ। ਇਸ ਕਰਕੇ ਚੰਨੀ ਸਾਹਿਬ ਤੋਂ ਵਧੀਆ ਇਨਸਾਨ ਸਾਡੀ ਸੋਚ ਹੈ ਨਹੀਂਗਾ। ਇਸ ਕਰਕੇ ਸਾਰਾ ਜਲੰਧਰ ਦਾ Youth, ਪਿੰਡਾਂ ਦਾ Youth ਸਾਰਾ ਚੰਨੀ ਸਾਹਿਬ ਦੇ ਨਾਲ ਹੈ।
ਇੱਕ ਪਾਸੇ ਜਿੱਥੇ ਕਿ Youth ਦੇ ਆਈਕਨ ਦੱਸੇ ਜਾਂਦੇ ਨੇ ਸੂਰਜ ਲਾਹੌਰੀਆ ਜੀ, ਤੁਸੀਂ ਕਹਿਣਾ ਚਾਹੁੰਦੇ ਇਹਨਾਂ ਰੁਝਾਨ ਦੇਖ ਕੇ?
ਦੇਖੋ ਜੀ, ਅਸੀਂ ਸਿਆਸੀ ਤਾਂ ਹੈ ਨਹੀਂ ਗੇ ਹਨਾ ਬਾਕੀ ਤੁਹਾਨੂੰ ਹਜੂਮ ਤੋਂ ਪਤਾ ਲੱਗਦਾ ਹੋਣਾ, Youth ਤੋਂ ਪਤਾ ਚੱਲਦਾ ਹੀ ਹੋਣਾ ਆ ਬਈ ਸਾਰੇ ਤਨੋਂ ਮਨੋਂ ਚੰਨੀ ਸਾਹਿਬ ਦੇ ਨਾਲ ਨੇ ਹਨਾ।
ਜੀ, ਜੀ।
ਵੱਧ ਚੜ ਕੇ ਕੋਈ ਸੱਦੇ ਤੇ ਨਹੀਂ ਗਏ, ਜਿਵੇਂ ਵੀ ਇਕੱਠ ਹੋਇਆ ਤੂੰ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਤੁਹਾਨੂੰ।
ਤੇ Youth ਦੀ ਸਰ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਹੈ Youth ਦੀ, ਤੁਹਾਡੇ ਨਜ਼ਰੀਏ ਨਾਲ ਕੀ ਦੇਖਣ ਨੂੰ ਮਿਲਦੀ ਹੈ?
Youth ਦੀ ਨਸ਼ੇ ਦੀ ਪ੍ਰੋਬਲਮ ਹੈ, ਬੇਰੋਜ਼ਗਾਰੀ ਦੀ ਪ੍ਰੋਬਲਮ ਆ, Youth ਬਾਹਰ ਜਾ ਰਿਹਾ, ਨੌਕਰੀਆਂ ਮਿਲ ਨਹੀਂ ਰਹੀਆਂ।
ਜੀ।
ਹਾਂਜੀ।
ਮੇਨ ਪ੍ਰੋਬਲਮ ਹੈ।
ਚੰਨੀ ਸਾਹਿਬ ਨੂੰ ਨਹੀਂ ਸਪੋਰਟ ਮਿਲਦੀ, ਇਹਨੂੰ ਕੀ ਕਹਿਣਾ ਚਾਹੁੰਦੇ ਕਿ Youth ਨੂੰ ਦੇਖ ਕੇ ਤੁਹਾਨੂੰ ਉਤਸ਼ਾਹ ਥੋੜਾ ਤੁਹਾਡੇ ਅੰਦਰੋਂ ਵੀ ਆਵਾਜ਼ ਆ ਰਹੀ ਹੋਣੀ ਕਿ Youth ਜਿਹੜਾ ਕਿ ਦਿਲੋਂ ਇੱਥੇ ਟਿਕਿਆ ਹੋਇਆ?
ਅਸੀਂ ਚੰਨੀ ਦੇ ਕੰਮਾਂ ਦੇ ਕਰਕੇ ਸਾਰੇ ਜਣੇ Youth ਵੀ ਨਾਲ ਜੁੜੇ ਆ। ਚੰਨੀ ਜੀ ਨੇ ਬਹੁਤ ਵਧੀਆ ਜਿਹੜਾ 3 ਮਹੀਨੇ ਵੀ ਮੁੱਖ ਮੰਤਰੀ ਬਣੇ ਰਹੇ, ਉਹਦੇ ਕਰਕੇ ਸਾਰਾ Youth ਉਹਨਾਂ ਦੇ ਨਾਲ ਜੁੜਿਆ। ਬੇਰੁਜ਼ਗਾਰੀ, ਜਿਹੜੇ ਬਾਹਰ ਜਾਂਦੇ ਆ ਉਹਨਾਂ ਨੂੰ ਨੌਕਰੀਆਂ ਦਵਾਊਗੇ, ਸਾਰਾ ਕੁਝ ਕਰੂਗੇ, ਇਹ ਵਾਲਾ ਕੰਮ ਕਰੂਗੇ। ਜਿਹਦਾ ਚੰਨੀ ਨੇ ਪਹਿਲਾਂ ਨੌਕਰੀਆਂ ਦਵਾਈਆਂ, ਉੱਦਾਂ ਹੀ ਹੁਣ ਵੀ ਦਵਾਊਗਾ।
ਸਰਕਾਰਾਂ ਯਾਰ ਜਿਹੜੀਆਂ ਕੰਮ ਕਰਦੀਆਂ, ਚੱਜ ਨਾਲ ਤਾਂ ਕਰਦੀਆਂ ਨਹੀਂ। ਅਸੀਂ ਇਸ ਰੈਲੀ ਤੇ ਪਹੁੰਚੇ ਆ ਬੋਬੀ ਭਾਜੀ ਕਰਕੇ। ਬੋਬੀ ਨਾਲ ਅਸੀਂ ਪਿਆਰ ਕਰਦੇ ਆ ਦਿਲੋਂ। ਬੋਬੀ ਸਾਡਾ ਵੱਡਾ ਭਰਾ, ਬੋਬੀ, ਰੋਬਿਨ, ਉਹਨਾਂ ਕਰਕੇ ਅਸੀਂ ਰੈਲੀ ਤੇ ਪਹੁੰਚੇ ਆ।
ਜਿਹੜਾ ਇੰਨਾ ਕੁ ਰੈਲੀ ਦਾ ਇਹਦੇ ਜੋਸ਼ ਦੇਖਣ ਨੂੰ ਮਿਲ ਰਿਹਾ, ਇਹਨੂੰ ਲੈ ਕੇ ਜਿਹੜਾ ਨੌਜਵਾਨਾਂ ਦਾ ਉਤਸ਼ਾਹ ਹੈ ਤੁਸੀਂ ਦੇਖ ਰਹੇ ਹੋ, ਤੇ ਨੌਜਵਾਨ ਜਿਹੜੀਆਂ ਮੁਸ਼ਕਲਾਂ ਨੇ ਇਹਨੂੰ ਹੱਲ ਕਰਨ ਵਾਸਤੇ ਚੰਨੀ ਸਰਕਾਰ ਨੂੰ ਕੀ ਕੀ ਕਰਨਾ ਚਾਹੀਦਾ?
ਦੇਖੋ, ਮੁਸ਼ਕਿਲਾਂ ਤਾਂ ਸ਼ੁਰੂ ਤੋਂ ਚੱਲਦੀਆਂ ਆ ਰਹੀਆਂ। ਅੱਜ ਅਸੀਂ ਆਏ ਆ ਚੰਨੀ ਸਾਹਿਬ ਦੇ ਕਰਕੇ, ਇੱਕ ਉਮੀਦ ਦੇ ਕਰਕੇ ਵੀ ਸਾਡੇ ਐਮਪੀ ਬਣੂਗੇ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਕਾਂਗਰਸ ਤੋਂ, ਤੇ ਨੌਜਵਾਨਾਂ ਦੀਆਂ ਜਿੰਨੀਆਂ ਵੀ ਮੁਸ਼ਕਿਲਾਂ ਆ, ਰੋਜ਼ਗਾਰ ਦੀ ਸਮੱਸਿਆ ਹੋ ਗਈ, ਨਸ਼ਾ ਇੰਨਾ ਫੈਲਿਆ ਹੋਇਆ ਆ ਪ੍ਰੈਜ਼ੈਂਟ ਗਵਰਨਮੈਂਟ ਦੇ ਵਿੱਚ, ਉਹਦੀ ਸਮੱਸਿਆ ਹੋ ਗਈ, ਹਨਾ, ਕਾਨੂੰਨ ਵਿਵਸਥਾ ਦੀ ਸਮੱਸਿਆ ਹੋ ਗਈ, ਆਏ ਦਿਨ ਕੋਈ ਨਾ ਕੋਈ ਇਨਸੀਡੈਂਟ, ਕੋਈ ਨਾ ਕੋਈ ਜੁਰਮ ਸ਼ਰੇ ਬਾਜ਼ਾਰ ਹੋ ਰਿਹਾ ਆ, ਹਨਾ। ਇਹਨਾਂ ਸਾਰੀਆਂ ਤੋਂ ਨਿਜਾਤ ਦਿਵਾਉਣ ਦੀ ਉਮੀਦ ਸਾਨੂੰ ਸਰਦਾਰ ਚਰਨਜੀਤ ਸਿੰਘ ਚੰਨੀ ਤੋਂ ਆ। ਤਾਂ ਕਰਕੇ ਅਸੀਂ ਸਾਰੇ ਜਣੇ ਇਕੱਠੇ ਹੋਏ ਆ ਕਿ ਆਪਾਂ Youth ਇਹਨਾਂ ਨੂੰ ਭਰਪੂਰ ਆਪਣਾ ਆਸ਼ਵਾਸਨ ਦੇ ਕੇ, ਵੋਟਾਂ ਪਾ ਕੇ ਤੇ ਆਉਣ ਵਾਲੀਆਂ ਵੋਟਾਂ ਦੇ ਵਿੱਚ ਐਮਪੀ ਬਣਾਈਏ, ਤਾਂ ਜੋ ਸਾਡੀ ਪਾਰਲੀਮੈਂਟ ਦੇ ਵਿੱਚ ਸੁਣਵਾਈ ਹੋ ਸਕੇ।
Youth ਦਾ ਜਿਹੜਾ ਇਕੱਠ ਦੇਖ ਕੇ ਲੱਗਦਾ ਸੰਧੂ ਸਾਹਿਬ ਕਿ Youth ਨੂੰ ਜਿਹੜਾ ਕਾਫੀ ਉਤਸ਼ਾਹ ਹੈ, ਤੇ ਚੰਨੀ ਸਾਹਿਬ ਨੂੰ Youth ਨੂੰ ਦੇਖ ਕੇ ਕਾਫੀ ਉਤਸ਼ਾਹ ਚੜਨਾ ਕਿ ਉਹਨਾਂ ਨੂੰ ਲੱਗਣਾ ਕਿ ਸਾਡੀ ਜਿਹੜੀ ਜਿੱਤ ਹੈ ਯਕੀਨੀ ਆ। ਇਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਚੰਨੀ ਸਾਹਿਬ ਦੀ ਜਿੱਤ ਬਾਰੇ?
ਜਿਹੜੀ Youth ਕਾਂਗਰਸ ਜਲੰਧਰ ਆ, ਉਹ ਪੂਰਨ, ਭਾਵੇਂ ਅਕਾਲੀ ਦਲ ਦੀ, ਭਾਵੇਂ ਆਮ ਆਦਮੀ ਪਾਰਟੀ ਦੀ ਤੇ ਭਾਵੇਂ ਕਾਂਗਰਸ ਪਾਰਟੀ ਦੀ, ਉਹ ਪੂਰਨ ਚੰਨੀ ਸਾਹਿਬ ਦੇ ਨਾਲ ਆ, ਉਹ ਪੂਰੀ ਸਪੋਰਟ 'ਚ ਆ। ਅੱਜ ਆ ਤੁਸੀਂ ਇਕੱਠ ਦੇਖੋ, ਘੱਟੋ ਘੱਟ 3 ਤੋਂ 4000 ਬੰਦਾ ਆ। ਇਹ ਸਾਰਾ ਚੰਨੀ ਸਾਹਿਬ ਨੂੰ ਤੇ ਸਾਡੀ Youth ਕਾਂਗਰਸ ਨੂੰ ਪਿਆਰ ਕਰਦੇ ਆ। ਦੇਖੋ, ਉਹ 3 ਮਹੀਨੇ ਵਾਸਤੇ ਮੁੱਖ ਮੰਤਰੀ ਬਣੇ ਸੀ। ਉਹਨਾਂ ਨੇ 3 ਮਹੀਨੇ 'ਚ ਉਹ ਕੰਮ ਕਰਤੇ ਮੇਰੇ ਹਿਸਾਬ ਨਾਲ ਜਿਨ੍ਹਾਂ ਨੇ 5-5 ਸਾਲਾਂ 'ਚ ਕੰਮ ਨਹੀਂ ਕੀਤੇ। ਆ 2 ਸਾਲ ਹੋ ਗਏ ਮਾਨ ਸਰਕਾਰ ਨੂੰ, ਉਹਨੇ ਉਹਦੇ 2 ਸਾਲ ਤੇ ਚੰਨੀ ਸਾਹਿਬ ਦੇ 3 ਮਹੀਨੇ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਊਗਾ ਕੀ ਵਿਕਾਸ ਹੋਇਆ। ਤੇ ਜੇ ਚੰਨੀ ਸਾਹਿਬ ਨੂੰ ਅਸੀਂ 5 ਸਾਲ ਦਵਾਂਗੇ ਤੇ ਉਹ ਪੂਰਾ Youth ਨੂੰ ਪ੍ਰਮੋਟ ਕਰੂਗੇ ਤੇ ਸਾਨੂੰ ਆਸ਼ਵਾਸਨ ਆ ਕਿ ਸਾਡੇ ਉੱਤੇ ਮੋਢੇ ਦੇ ਉੱਤੇ ਹੱਥ ਰੱਖੂਗੇ।
ਜੇ ਕਹਿੰਦੇ ਨੇ ਘਰ ਘਰ ਚੱਲੀ ਗੱਲ, ਚੰਨੀ ਕਰੇਗਾ ਮਸਲੇ ਹੱਲ। ਹੁਣ ਦੇਖਦੇ ਹਾਂ ਜੀ ਉਹ ਲੋਕੀ ਵੀ ਜਿਹੜੇ ਕਿ ਚੰਨੀ ਨੂੰ ਵੋਟ ਪਾ ਕੇ ਜਿਤਾਉਂਦੇ ਨੇ। ਸੋ ਸਾਡੇ ਨਾਲ ਬਣੇ ਰਹੋ। ਕੈਮਰਾਮੈਨ ਰਵੀ ਸਿੱਧੂ ਦੇ ਨਾਲ ਮੈਂ Sanjhveer Singh, bureau report, red zone crime news, Jalandhar.